ਮੇਰਾ ਨਾਮ ਬਲਜਿੰਦਰ ਕੌਰ ਨਾਮ ਹੈ ਪਿੰਡ ਮੇਰਾ ਕਲੀਜਪੋਰਾ ਜਿੱਥੇ ਮੈਂ ਵਿਆਹੀ ਹਾਂ ਸੋਰੇ ਤੇ ਜੋੜੇ ਮੇਰੇ ਪੇਕੀ ਹੈ ਜੋੜਾ ਛਤਰਾ ਮੇਰਾ ਕਲਾਨੌਰ ਵਾਲਾ ਸਰ ਮੈਨੂੰ ਨਾ ਬੜਾ ਹੀ ਤੰਗ ਕਰਦੇ ਪਰੇਸ਼ਾਨ ਕਰਦੇ ਬੜਾ ਹੀ ਮਾਰਦੇ ਘੋੜਦੇ ਆ ਮੈਨੂੰ ਮੈਨੂੰ ਕਹਿੰਦੇ ਤੇਰੀਆਂ ਦੋ ਧੀਆਂ ਨੇ ਤੇਰੇ ਪੁੱਤ ਨਹੀਂ ਹੁੰਦਾ ਹੁਣ ਵੀ ਮੇਰੇ ਨਾਲ ਮੈਨੂੰ ਕਿੰਨੇ ਦਿਨ ਹੋ ਗਿਆ ਲਗਾਤਾਰ ਮੈਨੂੰ ਮਾਰਦੇ ਰਹੇ ਨੇ ਦਾਜ ਦੀ ਵੀ ਬੜਾ ਮੈਨੂੰ ਤੰਗ ਕਰਦੇ ਰਹੇ ਨੇ ਮੈਨੂੰ ਦਾਜ ਵੀ ਸਾਰਾ ਮੇਰੇ ਪਿਓ ਨੇ ਦਿੱਤਾ ਮੇਰਾ ਪਿਓ ਇਹੋ ਚਿੰਤਾ ਹਣਾ ਮੇਰਾ ਪਿਓ ਵੀ ਮਰ ਗਿਆ ਹਰ ਇੱਕ ਚੀਜ਼ ਦਿੱਤੀ ਆ ਦਾਜ ਨਾਲ ਦਾ ਬੈੱਡ ਨਾਲ ਬੈੱਡ ਸਕੂਟਰੀ ਨਾਲ ਸਭ ਫੋਨ ਮੇਰੇ ਮੈਂ ਨਾ ਮੈਨੂੰ ਮਾਰ ਕੁੱਟ ਕੇ ਬਿਹੋਸ਼ ਕਰ ਦਿੱਤਾ ਸੀ ਮੇਰੇ ਆਪਾਵਾ ਪਿੱਛੇ ਮੇਰੇ ਮੂੰਹ 'ਚ ਟਾਕੀਆਂ ਦੇ ਕੇ ਮਾਰਦਾ ਸੀ ਤੇ ਮੇਰੀ ਵੱਡੀ ਬੇਟੀ ਨੇ ਮੈਨੂੰ ਪਾਣੀ ਮਤਲਬ ਕਿਤੇ ਘੋਟ ਪਿਆ ਲਿਆ ਉਹਨੇ ਕਿਤੇ ਨਾਨੀ ਨੂੰ ਫੋਨ ਲਾਇਆ ਵੀ ਨਾਨੀ ਮਾਮੇ ਨੂੰ ਲੈ ਕੇ ਤੇ ਆਓ ਤੇ ਫਿਰ ਉਹ ਕਿਤੇ ਆਏ ਨੇ ਵਿਚਾਰੇ ਜਿੱਦਾਂ ਵੀ ਕਿਤੇ ਉਹ ਘਰੋਂ ਇਦਾਂ ਹੀ ਸਹੀ ਸਭਾਏ ਲੁਕ ਚੁਪ ਕਰਕੇ ਉਹ ਆ ਗਏ ਵਿਚਾਰੇ ਉਹਨਾਂ ਨੂੰ ਕੋਈ ਪਤਾ ਨਹੀਂ ਥੋਣੀ ਉਹ ਅੱਗੋਂ ਪੂਰੀ ਤਿਆਰੀ ਕਰਕੇ ਬੈਠਾ ਹੈ ਅਗਲੇ ਨੇ ਉਹਨਾਂ ਨੂੰ ਸਾਰਾ ਡਰਾਟਣਾ ਵੱਢਿਆ ਟੁਕਿਆ ਉਹਨਾਂ ਨੂੰ ਗੱਡੀ ਵੀ ਮੰਗਦੇ ਨੇ ਕਹਿੰਦੇ ਗੱਡੀ ਲੈ ਕੇ ਆ ਮੇਰਾ ਜਿਹੜਾ ਦਿਓਰ ਦਰਾਣੀ ਹੈ ਸਾਰਾ ਕਲੇਸ਼ ਹੀ ਉਹਦਾ ਸੱਸ ਸੋਹਰੇ ਦਾ ਕਲੇਸ਼ ਆ ਉਹ ਨਾਲ ਹੋ ਕੇ ਮੈਨੂੰ ਘਟਾਣ ਦੇ ਨੇ ਮੇਰਾ ਘਰ ਵਾਲਾ ਪਰ ਗੜ ਸਿੰਘ ਆ ਉਹ ਨਸ਼ਾ ਅੱਤ ਦਾ ਕਰਦਾ ਮੇਰਾ ਜੀ ਨਾ ਹਰਾਨ ਕੀਤਾ ਮੇਰਾ ਮੈਂ ਬੜੀ ਪਰੇਸ਼ਾਨ ਆ ਧੀਆਂ ਕਿੱਥੇ ਜਾਣ ਧੀਆਂ ਕਹਿੰਦੇ ਲੋਕੀ ਕਹਿੰਦੇ ਧੀਆਂ ਹੋਣੀਆਂ ਚਾਹੀਦੀਆਂ ਧੀਆਂ ਕਿੱਥੇ ਜਾਣ ਮੈਨੂੰ ਕਹਿੰਦੇ ਤੇਰੀਆਂ ਧੀਆਂ ਨੇ ਤੇਰਾ ਪੁੱਤ ਕਿਉਂ ਨਹੀਂ ਹੋਇਆ ਅੱਜ ਵੀ ਸਾਨੂੰ ਪਏ ਨੇ ਘਰੋਂ ਅਸੀਂ ਆ ਗਏ ਆ ਮੇਰੇ ਭਰਾ ਤੇ ਮੇਰੇ ਮੰਮੀ ਲੈਣ ਲੈ ਕੇ ਆ ਗਏ ਨੇ ਇਹ ਰਾਹ ਚ ਗੱਡੀ ਲੈ ਕੇ ਸਾਨੂੰ ਮੋਟਰਸਾਈਕਲ ਤੇ ਮਤਲਬ ਇਹਨਾਂ ਨੇ ਨਾ ਇੱਡੀ ਜ਼ੋਰ ਦੀ ਇਹਨਾਂ ਨੇ ਸਾਨੂੰ ਮਤਲਬ ਐਕਸੀਡੈਂਟ ਵਾਂਗੂ ਐਕਸੀਡੈਂਟ ਕਰਤਾ ਕਿਤੇ ਦਾ ਕਿਤੇ ਮੋਬਾਈਲ ਸਾਡੇ ਖੋਲੇ ਨੇ ਚੋਰੀ ਮਤਲਬ ਕਿ ਇੱਕ ਸਾਹਬ ਦੇ ਮੋਬਾਈਲ ਸਾਡੇ ਕੋ ਖੋਲੇ ਬੰਦ ਕਰ ਲਏ ਨੇ ਕਿ ਕਿਸੇ ਨਾਲ ਗੱਲ ਨਾ ਕਰੇ ਇੱਕ ਮੇਰੇ ਦਿਓਰ ਦੇ ਨਾ ਸਾਲੇ ਵੀ ਉਹਨੇ ਦਿਓਰ ਮੇਰੇ ਨੇ ਸਾਲੇ ਵੀ ਖੱਦੇ ਸੀ ਤੇ ਉਹਦਾ ਨਾਂ ਇੱਕ ਮਣੀ ਆ ਇੱਕ ਦਾ ਨਾਂ ਘੋਰਾ ਵਾ ਉਹਨੇ ਆਪਣੀ ਕੋਈ ਵਿੱਕੀ ਵਿੱਕੀ ਕੋਈ ਆਪਣਾ ਮਾਮੇ ਦਾ ਹੋਰ ਇੱਕ ਜਾ ਮਾਸੀ ਦਾ ਵੀ ਸੱਦਿਆ ਸੀ ਮੜਾ ਉਹਨਾਂ ਨੇ ਬਹੁਤ ਜ਼ਿਆਦਾ ਸਾਨੂੰ ਨਾ ਬੜਾ ਜ਼ਿਆਦਾ ਸਾਨੂੰ ਟੋਕ ਵੱਡ ਕੀਤਾ ਵਾ ਤੇ ਸਾਡਾ ਕੋਈ ਇਨਸਾਫ ਨਹੀਂ ਹੋਇਆ ਸਾਨੂੰ ਇਨਸਾਫ ਚਾਹੀਦਾ ਵਾ ਰਾਤ ਦੀ ਪੁਲਿਸ ਕੋਈ ਨਹੀਂ ਸਾਡੇ ਕੋ ਆਈ ਕੋਸ਼ਿਸ਼ ਨਹੀਂ ਆਨ ਕੀਤਾ ਟੋਟਲ ਉਹੀ ਆ ਕੋਈ 15 16 ਜਣੇ ਹੋਣੇ ਆ ਜਿਹੜੇ ਸਾਨੂੰ ਪੈਗੇ ਨੇ ਤੇ ਇਹ ਤੁਹਾਨੂੰ ਮੰਮੀ ਡੈਡੀ ਹੁਣ ਮੰਮੀ ਤੇ ਮੇਰੇ ਬ੍ਰਦਰ ਜਿਹੜੇ ਨੇ ਇਹ ਆਏ ਹੀ ਮੇਰਾ ਪਤਾ ਹੀ ਲੈਣ ਕਿ ਮਤਲਬ ਸਮਝਾਉਨੇ ਆ ਬੈਠ ਕੇ ਗੱਲਬਾਤ ਕਰਨੇ ਆ ਉਹਨਾਂ ਨੇ ਝੋਕ ਕੇ ਉਹਨਾਂ ਨੂੰ ਵੱਡ ਝੋਕ ਕਰ ਦਿੱਤੀ ਐ ਮੈਂ ਤਾਂ ਬਸ ਇਹੋ ਹੀ ਬੇਨਤੀ ਕਰਾਂਗੀ ਕਿ ਮੈਨੂੰ ਇਨਸਾਫ ਚਾਹੀਦਾ ਵਾ ਮੈਨੂੰ ਬੜਾ ਮੇਰਾ ਨਾਮ ਪ੍ਰਗਟ ਸਿੰਘ ਹੈ ਜੀ ਗੱਲਬਾਤ ਯਾਰ ਨਾਲ ਦੀ ਨਾਲ ਹੋਈ ਮਾਰੀ ਮੋਟੀ ਬੈਠ ਇਹਨਾਂ ਪਿੰਡ ਫੋਨ ਕਰ ਲਿਆ ਤੇ ਆਣ ਕੇ ਹੱਥੀ ਪੈ ਗਿਆ ਤੇ ਪੈਸਾ ਤੋਂ ਹੀ ਬੈਸ ਵੀ ਮੈਂ ਦਵਾਈ ਲੈਣ ਆਇਆ ਇਹ ਕੁਰੀ ਦੀ ਡੈਡੀ ਕੋ ਪੈਸੇ ਲੈ ਕੇ ਆਇਆ ਮੈਂ ਤੇ ਇਹਨੂੰ ਮੈਂ ਪਹਿਲਾਂ ਪੁੱਛੇ ਨੇ ਕਹਿੰਦੀ ਮੇਰੇ ਕੋਲ ਹੈ ਨਹੀਂ ਪੈਸੇ ਕੋਈ ਵੀ ਠੀਕ ਹੈ ਫਿਰ ਮੈਂ 7-8 ਸਾਲ ਬਾਹਰ ਲਾਇਏ ਨੇ 7-8 ਮਹੀਨਾ ਸਾਲ ਚੱਲ ਰਿਹਾ ਮੇਰਾ ਬਾਹਰ ਹੁਣ ਵੀ ਮੈਂ ਛੁੱਟੀ ਆਇਆ ਦਾ ਤੇ ਉੱਥੇ ਹੀ ਬੈਸ ਹੋਈ ਬਸ ਇਹ ਕਾਫੀ ਦਿਨ ਤੋਂ ਬੈਸ ਹੁੰਦੀ ਰਹੀ ਪੈ ਬੈਸ ਹੈ ਤੋਂ ਮੈਂ 7 ਸਾਲ ਚ ਦੂਜੀ ਛੁੱਟੀ ਆਇਆ ਹੁਣ ਮੈਂ ਛੁੱਟੀ ਅਮਰਜੈਂਸੀ ਆਇਆ 2.5 ਸਾਲ ਬਾਅਦ ਤੇ ਮੈਂ ਬਾਹਰ ਕਿਹਦੇ ਸਾਹਮਣੇ ਕਟ ਮਾਰ ਕਰ ਲੈਣੀ ਐ ਤੇ ਦਾਜ ਮੈਂ ਕਿਹੜਾ ਮੰਗ ਲੈਣਾ ਮੈਂ ਉਲਟਾ ਇਹਨਾਂ ਨੇ ਆਪ ਮੈਨੂੰ ਜਿਵੇਂ ਜਿਵੇਂ ਫੋਨ ਕਰਦੇ ਰਹੇ ਨੇ ਬਾਹਰੋਂ ਸਾਨੂੰ ਲੋੜ ਐ ਮੇਰੇ ਕੋਲ ਸਲਿੱਪਾਂ ਰੱਖ ਪਈਆਂ ਨੇ ਇਹਨਾਂ ਨੂੰ ਮੈਂ ਪੈਸੇ ਪਾਉਂਦਾ ਰਿਆਂ ਬਾਹਰੋਂ ਵੀ ਮੇਰੇ ਸਾਲੇ ਨੇ ਕਦੇ ਮੰਗਣੇ 10000 ਰੁਪਏ ਸਾਲੀਆ ਉਹਨੂੰ ਮੋਬਾਈਲ ਲੈ ਕੇ ਦਿੱਤਾ ਹੈਗਾ ਤੇ ਓਂ ਵੀ ਕਦੇ ਆ ਪਾਇਨੇ ਨਾ ਪੁੰਦਾਰੇ ਪਏ ਦਾਜ ਭਾਈ ਮੈਂ ਕਦੇ ਅਜ ਤੱਕ ਨਹੀਂ ਮੰਗਿਆ ਤਾਂ ਗੱਲ ਹੀ ਨਹੀਂ ਇਹ ਆਏ ਨੇ ਦਾਤਰ ਲੈ ਕੇ ਇਹਨਾਂ ਦੀ ਕੁੜੀ ਨੇ ਸੱਦਿਆ ਮੈਂ ਰਾਤੋਲੇ ਸੁੱਤਾ ਪਿਆ ਸੀਗਾ ਠੀਕ ਹੈ ਤੇ ਫੋਨ ਤੇ ਸੁੱਤੇ ਪਿਆ ਮੇਰੀ ਗੱਲ ਕਰਾਈ ਨਾ ਮਮੀ ਨੂੰ ਪਤਾ ਨਹੀਂ ਇਹਨੇ ਆਪਣੇ ਨੂੰ ਕਿਹੜੇ ਵੇਲੇ ਫੋਨ ਲਾ ਲਿਆ ਉਹ ਮੇਰੇ ਨਾਲ ਗਲਤ ਮੋਲਤ ਬੋਲਣ ਲੱਗੀ ਫੋਨ ਕਰਦੇ ਸਾਰੀ ਉਸ ਤੋਂ ਪਹਿਲਾਂ ਸਵੇਰੇ ਮੈਂ ਫੋਨ ਕੀਤਾ ਕਿ ਮੇਰੇ ਨਾਲ ਲੜਨ ਦੀ ਜਾ ਨੂੰ 4 ਦਿਨ ਲੈ ਜਾਓ ਤੇ ਨਹੀਂ ਤਾਂ ਫਿਰ ਵੀ ਮੈਂ ਬਾਹਰ ਆ ਸਾਰੇ ਜਿਹੜੀ ਸਾਮੀ ਆਏ ਤੇ ਫਿਰ ਮੇਰੇ ਨਾਲ ਲੜਨ ਲੱਗੀ ਮੈਨੂੰ ਫੋਨ ਤੇ ਕਹਿਣ ਦੀ ਗੱਲ ਕਰਦੇ ਅਗੋ ਦੀ ਮਾਂ ਮੇਰੇ ਨਾਲ ਗਲਤ ਬੋਲਣ ਲੱਗ ਪਈ ਹੈ ਜਿਹੜੀ ਮੇਰੀ ਸੱਸ ਹੈ ਮੈਂ ਫੋਨ ਪਰੇ ਰੱਖ ਤਾਇਆ ਵੀ ਗਲਤ ਮਨ ਤੋਂ ਬੋਲਣੇ ਐਵੇਂ ਕੋ ਬੋਲਾਂਗੇ ਉਹਦੇ ਬਾਅਦ ਚ ਫੇਰ ਮੇਰੇ ਸਾਲੇ ਦਾ ਫੋਨ ਆਇਆ ਮੈਨੂੰ ਵੀ ਤੂੰ ਘਰ ਹੀ ਰਹੀ ਕੁਤਿਆ ਦਾ ਤੁਸੀਂ ਜਾ ਕੇ ਪੁੱਛ ਸਕਦੇ ਹੋ ਇਹ ਆਏ ਨੇ ਸਾਡੇ ਘਰ ਦਾਤਰ ਲੈ ਕੇ ਅਸੀਂ ਖਾਲੀ ਹੱਥ ਕੋਈ ਲੜਾਈ ਪੜਾਈ ਤੇ ਮੂਡ ਚ ਨਹੀਂ ਕੋਈ ਕੋਸ਼ਿਸ਼ ਨਹੀਂ ਹੈਗਾ ਠੀਕ ਹੈ ਜੀ ਤੇ ਇਹਨਾਂ ਨੇ ਮੇਰੇ ਭਰਾ ਦੇ ਵੀ ਦਾਤਰ ਮਾਰੇ ਨੇ ਸਿਰ 'ਚ ਮੇਰੇ ਵੀ 8 ਟਾਂਕੇ ਲੱਗੇ ਆ ਮੇਰੇ ਭਰਾ ਦੇ ਵੀ ਟਾਂਕੇ ਲੱਗੇ ਆ ਡੈਡੀ ਮੇਰਾ ਬਜ਼ੁਰਗ ਹੈ ਉਹਦੇ ਵੀ ਪੇਟਾ ਤੇ ਵੀ ਦਾਤਰ ਮਾਰੇ ਨੇ ਲੱਤ ਤੇ ਵੀ ਦਾਤਰ ਮਾਰੇ ਨੇ ਇਹ ਆਏ ਨੇ ਰਾਤ ਆਡੇ ਪਿੰਡ ਮਾਰਨਾਂ ਨੇ ਕਹਿੰਦਾ ਆਇਆ ਨਾ 112 ਤੇ ਕੋਲ ਕੀਤਾ ਵੀ ਇਹਾਨੂੰ ਪਿੰਡ ਮਾਰਨ ਆਏ ਨੇ 112 ਤੇ ਕੋਲ ਕੀਤੀ ਹੈ ਜੀ ਤੇ ਉਸ ਤੋਂ ਬਾਅਦ ਫਿਰ ਹਸਪਤਾਲ ਆਏ ਆ ਲੈ ਕੇ ਆਪਣੇ ਭਰਾ ਨੂੰ ਵੀ ਸੱਟ ਜ਼ਿਆਦਾ ਕਿ ਉਹਦੇ ਤਿੰਨ ਟੱਪ ਲੱਗੇ ਹੋਏ ਨੇ ਸਿਰ 'ਚ ਤੇ ਦੇਖ ਚੈੱਕ ਕਰ ਸਕਦੇ ਪੁਲਿਸ ਵਾਲੇ ਕੱਲ ਆਏ ਸੀਗੇ ਉਹ ਪੁੱਛ ਕੇ ਗਏ ਨੇ ਕੀ ਵਾਰਦਾਤ ਹੋਈ ਆ ਉਹਨਾਂ ਨੂੰ ਦੱਸੀ ਹੈ ਬਾਕੀ ਜੀ ਹਸਪਤਾਲ ਨਹੀਂ ਆਏ ਜੀ ਬਾਕੀ ਦੀ ਕਾਰਵਾਈ ਆ ਜਾਨੂੰ ਕੁਝ ਪਤਾ ਨਹੀਂ ਅੱਗੇ ਉਹ ਮੇ ਬਹੁਤ ਮੈਂਟਲੀ ਟੌਰਚਰ ਕਰ ਰਹੇ ਨੇ ਲਗਾਤਾਰ ਹੀ ਨਜਾਇਜ਼ ਕਿਹੇ ਚੀਜ਼ ਦੀ ਘਾਟ ਨਹੀਂ ਅੱਜ ਤੱਕ ਕੋਈ ਖੈਦ ਨੇ ਪੀ ਇਹਨਾਂ ਨੂੰ 100 ਰੁਪਏ ਦੀ ਚੀਜ਼ ਕਿਤੇ ਮੰਗਣ ਭੇਜਿਆ ਕਿਤੇ ਮੁੱਕੀ ਹੈ ਕੋਈ ਚੀਜ਼ ਘਰ ਤੇ ਸਭ ਸੁਹੂਲਤ ਹੈ ਨੇ ਮੈਂ ਘਰੋਂ ਵੀ ਵੱਖਰਾ ਆ ਡਬਲ ਸਟੋਰੀ ਮੇਰੇ ਕੋਲ ਘਰ ਆ ਐਦਾਂ ਦੀ ਕੋਈ ਤੰਗੀ ਪਰੇਸ਼ਾਨੀ ਨਹੀਂ ਦੋ ਹੀ ਮੇਰੀਆਂ ਕੁੜੀਆਂ ਨੇ ਉਹਨਾਂ ਦੇ ਇਹਨੇ ਕੰਮ ਕਰਨਾ ਹੁੰਦਾ ਮੈਂ ਬਾਹਰ ਰਹਿਣਾ ਆ ਫਿਰ ਵੀ ਇਹਦੀ ਲੜਾਈ ਪਤਾ ਨਹੀਂ ਕਦ ਨਾਲ ਮੁੱਕਦੀ ਆ ਇਹ ਪ੍ਰੂਫ ਕਰਨ ਵੀ ਕਰਦੇ ਆ ਅਜ ਤੱਕ ਇਹਨਾਂ ਤੋਂ ਇਹਨਾਂ ਨੇ ਮੈਨੂੰ ਕਿਤੇ ਪੈਸਾ ਦਿੱਤਾਇਆ ਮੈਂ ਪ੍ਰੂਫ ਕਰ ਸਕਦਾ ਕਿ ਮੈਂ ਇਹਨਾਂ ਨੂੰ ਪੈਸੇ ਦਿੱਤੇ ਨੇ ਸੋਰੇ ਵੀ ਪਾਏ ਨੇ ਪੈਸੇ ਸਾਲੀ ਨੂੰ ਵੀ ਦਿੱਤੇ ਨੇ ਮੈਂ ਬੈਂਕ ਦੀਆਂ ਡਿਟੇਲਾਂ ਵੀ ਕਢਾਣੀਆਂ ਨੇ 8 ਸਾਲ ਦੀਆਂ